ਤੇ ਬਾਕੀ ਜਾਲ ਜਾਲਾ ਕੱਲਾ, ਕੁਛ ਹੋਰ ਤਾਂ ਨਹੀਂ ਨਾਲ? ਪਿੱਛੇ ਟਾਕੀ ਟੁੱਕੀ ਸੱਟਾ ਸਾਰਾ ਕੰਪਲੀਟ ਆ, ਹਨਾ?
ਸਾਰਾ ਕੰਪਲੀਟ ਹੀ ਹੁੰਦਾ ਫਿਰ ਇਹ।
ਹਾਂ ਬਾਈ, ਬਾਕੀ ਜੇ ਕਿਸੇ ਵੀਰ ਨੇ ਲੈਣਾ ਹੈ ਭਾਈ, 12 6 ਟਰਾਲੀ ਦਾ ਜਾਲ, ਫੋਨ ਨੰਬਰ ਲਿਖਤਾ, ਸੰਪਰਕ ਕਰ ਲਿਓ। ਇਹ ਸਾਡੇ ਕੋਲ ਜਾਲੀ ਦੂਜੀ ਪਈ ਤੀ, ਅਸੀਂ ਨੇ ਫਿਰ ਉਹ ਫਰੇਮ ਲਾਉਣੀ ਤੀ ਆਪਣੀ, ਸਾਡੀਆਂ ਸਾਰੀਆਂ ਟਰਾਲੀਆਂ ਦਾ ਸਾਈਜ਼ ਫਿਰ ਇੱਕਸਾਰ ਹੋ ਗਿਆ, ਠੀਕ ਹੈ। ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ ਮਿੱਤਰੋ, ਥੰਬਨੇਲ ਦੇਖ ਲਿਆ, ਚੱਲਿਆ ਜੀ ਲੇਜ਼ਰ ਕਰਾਹ ਲੈਣ ਵਾਸਤੇ। ਸੋ ਸ਼ਿੰਦਾ ਬੈਠਾ ਜੀ ਕੋਲ, ਮੁਆਇਨਾ ਕਰ ਰਿਹਾ। ਇੱਧਰ ਬੈਠੀ ਹੈ ਸੋਨੀ ਮਾਨ, ਉੱਧਰ ਬੈਠਾ ਕਹਿੰਦਾ ਡਿੰਪਾ ਚਾਚਾ, ਕਹਿੰਦਾ ਪਿੰਡ 'ਚ ਮੈਨੂੰ ਸਾਰੇ ਡਿੰਪਾ ਡਿੰਪਾ ਕਹਿੰਦੇ। ਲੋਕਾਂ ਨੇ ਤਾਂ ਕਹਿਣਾ ਹੀ ਹੈ।
ਨਵਾਂ ਬਾਈ ਜਦ।
ਜਦ ਤੇਰਾ ਨਾਂ ਹੈ ਡਿੰਪਾ।
ਤੈਂ ਕਾਹਤੇ ਮੁੱਖ ਮੰਤਰੀ ਸਦਾਈ ਕਰਤਾ ਬਈ, ਹੈਂ? ਉਹਦੀ ਹੁਣ ਖਬਰ ਸਾਰ ਤਾਂ।
ਸੋ ਬਾਈ ਸੋਨੀ ਬਾਈ ਉਹਨਾਂ ਨੇ ਐਮਪੀ ਦੀ ਤਿਆਰੀ ਹੋ ਚੁੱਕੀ ਹੈ ਇਹਨਾਂ ਦੀ।
ਇਹਨੇ
ਸੋ ਬਾਈ ਸੋਨੀ ਬਾਈ ਦੀ ਹੋ ਗਈ ਐਮਪੀ ਜਾਣ ਦੀ ਤਿਆਰੀ ਤੇ ਪੂਰਾ ਗੁੱਸੇ 'ਚ ਪੂਰਾ।
ਨਹੀਂ ਬਾਈ, ਗੁੱਸੇ 'ਚ ਨਹੀਂ।
ਅੱਛਾ, ਗੁੱਸੇ 'ਚ ਨਹੀਂ।
ਗਲੀ ਕੱਢਦਾ ਇਹ ਐਂਗਲ ਚ ਨੂੰ।
ਐਂਗਲ 'ਚ ਨੂੰ ਗਲੀ। ਤੂੜੀ ਵਾਲੀ ਟਰਾਲੀ ਤਿਆਰ ਹੋ ਚੁੱਕੀ ਹੈ ਜੀ। ਤੇ ਸ਼ਿੰਦੇ ਬਾਈ ਵੱਲ ਕਰਤੀਆਂ ਵਧਾਈਆਂ JAGATJIT ਦਾ। ਸੌਦਾ ਦੱਸ ਦੇ ਸ਼ਿੰਦੇ, ਕਿਵੇਂ ਕਰਾਇਆ ਕੱਲ? ਬੋਲਣ 2 ਮਿੰਟ ਚ ਸੁਣ ਲੈ, 2 ਮਿੰਟ ਲੈ ਸੋਨੀ। ਹੈਲੋ, ਓ ਸੋਨੀ, ਸੁਣ ਲੈ, 2 ਮਿੰਟ ਲੈ ਸੌਦਾ ਕਰਨ ਨੂੰ, 2 ਮਿੰਟ। ਦੱਸ ਦੇ ਸ਼ਿੰਦੇ, ਕੋਈ ਅੜਿਆ ਉਹ ਅੜਨ ਦਿੱਤਾ ਨਹੀਂ ਆਪਾਂ ਨੇ। ਆ ਜਾਓ, ਖੁੱਲਾ ਖੁੱਲਾ ਸੱਦਾ ਅੱਜ ਸ਼ਾਮ ਨੂੰ।
ਕਦ, ਕਿਹੜੇ ਟਾਈਮ, ਕਿੱਥੇ?
ਹਾਂ, ਸ਼ਿੰਦਾ ਦੱਸੂਗਾ ਹੁਣ ਕਿੱਥੇ ਬਈ ਤੇ। ਹਾਂ, ਦੱਸ ਬਈ, ਦੱਸ, ਬੋਲ।
ਦੱਸਣਾ ਤਾਂ ਐ, ਪਹੁੰਚਣਾ ਸੀ
ਦੇਖ, ਨਾ ਟਾਈਮ ਇਹਨਾਂ ਕੋਲ ਹੈ, ਨਾ ਟਾਈਮ ਇਹਨਾਂ ਕੋਲ ਹੈ।
ਟਾਈਮ ਤਾਂ ਕੱਢ ਲੂੰਗੇ।
ਅੱਜ ਤਾਂ ਤੂੰ ਚਾਹੇ ਐਂ ਕਹਿ ਦੇ ਵੀ 5 ਸਟਾਰ ਚ ਲੈ ਕੇ ਚੱਲੂਗਾ, ਇਹਨਾਂ ਕੋਲ ਟਾਈਮ ਹੀ ਹੈ ਨਹੀਂ।
ਜਿੱਥੇ ਕਹੋਗੇ ਉੱਥੇ।
ਤੇ ਮੇਰੀ ਗੱਲ ਸੁਣ, ਇਹਨਾਂ ਨੂੰ ਕਹਿ ਕੇ ਕੱਲ ਨੂੰ, ਕਿ ਕੱਲ ਨੂੰ ਆ ਜਾਓ, ਕੱਲ ਨੂੰ ਤੁਹਾਨੂੰ ਮੈਂ ਚੰਡੀਗੜ੍ਹ ਲੈ ਕੇ ਚੱਲੂਗਾ।
ਕੱਲ ਨੂੰ ਸਪਰੇ ਤੋਂ
ਕੱਲ ਕਿਹਨੇ ਦੇਖੀ ਆ?
ਕੱਲ ਨੂੰ ਉੱਪਰੋਂ ਆਰਡਰ ਹੋਏ ਵੇ ਆ, ਹਾਈ ਕਮਾਂਡ ਚੋਂ ਆਰਡਰ ਹੋਏ ਵੇ ਆ ਵੀ ਕਿਸੇ ਬੰਦੇ ਕੋਲੇ ਟਾਈਮ ਹੈ ਉਹ ਨਹੀਂ। ਹਾਂ, ਸੋ ਚੱਲਦੇ ਆਂ ਜੀ ਸਰਹੰਦ ਨੂੰ ਹੁਣ ਲੇਜ਼ਰ ਕਰਾਹ ਰਿਸੀਵ ਕਰਨਾ ਅੱਜ। ਸਿਸਟਮ ਸੁਸਟਮ ਚੈੱਕ ਕਰ ਲਿਆ ਸਾਰਾ ਉਹਦਾ। ਤੇ JAGATJIT ਦਾ ਲੇਜ਼ਰ ਕਰਾਹ ਜੀ, ਸੌਦਾ ਬਹੁਤ ਸੋਹਣਾ ਹੋ ਗਿਆ, ਡੀਲ ਬੜੀ ਘੈਂਟ ਹੋ ਗਈ। ਤੇ ਆਪਣੇ ਪ੍ਰਦੀਪ ਵੀਰ ਕੋਲੋਂ ਲਿਆ, ਜਿਨ੍ਹਾਂ ਕੋਲੋਂ ਹਾਲੈਂਡ ਦੀ ਏਜੰਸੀ ਵੀ ਹੈ ਸਰਹੰਦ। ਤੇ ਚੱਲਦੇ ਆਂ ਹੁਣ, ਇੱਕ ਵਾਰ ਪਹਿਲਾਂ ਲੇਜ਼ਰ ਕਰਾਹ ਆਪਾਂ ਦੇਖ ਲਈਏ, ਸੈਟ ਸਿਸਟਮ ਸਾਰਾ ਚੈੱਕ ਕਰ ਲਈਏ, ਉਸ ਤੋਂ ਬਾਅਦ ਟਰੈਕਟਰ ਲੈ ਕੇ ਆ ਕੇ ਫਿਰ ਜਿਹੜਾ ਲੇਜ਼ਰ ਕਰਾਹ ਆਪਾਂ ਨੋਵੋ ਪਿੱਛੇ ਪਾ ਲਿਆ। ਚੱਲ ਬਈ, ਆ ਜਾ ਚੋਪੜਾ। ਲਓ ਜੀ ਮਿੱਤਰੋ, ਪਹੁੰਚ ਚੁੱਕੇ ਹਾਂ JAGATJIT ਕਰਾਹ। ਅੰਦਰੋਂ ਨਿਕਲ ਜਾ ਕਰਾਹ ਜਿੰਦੇ। ਉਹ ਆ ਗਿਆ ਟਰੈਕਟਰ ਲੈ ਕੇ ਜੀ, ਅਸੀਂ ਪੇਮੈਂਟ ਦਾ ਕਲੀਅਰ ਕਰਕੇ ਹਟੇ ਹਾਂ। ਤੇ ਇੱਕ ਆਹ ਖੜਾ ਬਈ ਸੂਰਮਾ ਚੋਬਰ 5620। ਮੈਂ 3630 ਲੈਣ ਤੇ ਪਹਿਲਾਂ ਨਾ ਮੇਰੀ ਅੱਖ ਤੀ 5620 ਪਰ, ਮੈਂ ਤਾਂ ਉਦਣ ਇਹਨਾਂ ਨੂੰ ਵੀ ਕਿਹਾ ਤਾ ਮੈਂ ਵੀ ਮੈਨੂੰ 20 22 ਮਾਡਲ ਨਾ 22 22 ਤੱਕ ਵੀ 5620 ਦਵਾ ਦੋ ਕੋਈ, 21 ਹੋਵੇ, 22 ਹੋਵੇ, 20 ਹੋਵੇ, ਕੋਈ ਹੈ ਜੀ।
ਲੱਭਦਾ ਨਹੀਂ ਬਾਈ ਟਰੈਕਟਰ ਇਹ ਤਾਂ ਨੀਲੇ ਕਰਕੇ
ਹਾਂ, ਲਓ ਜੀ, ਆਵਾਜ਼ ਸੁਣ, ਆਵਾਜ਼ ਚੈੱਕ ਕਰੋ। ਜਿਹੜੀ ਸਾਲੀ ਸੀਟੀ ਦਾ ਸਵਾਦ ਹੈ ਇਹਦਾ 56 30 ਮੰਗਿਆ ਸੀ।
ਟਰੈਕਟਰ ਦਾ ਸਾਹ।
ਟਾਪ ਗੇਅਰ ਤੇ ਤੋੜਨਾ ਨਹੀਂ। ਇਹ ਤਾਂ ਸਾਲਾ ਟਰਾਲੀ ਨੂੰ ਤੋੜਨ ਵਾਲਾ ਹੀ ਕੰਮ ਹੈ,
ਹਾਂ, ਔੜ ਦਾ ਸਾਲਾ।
ਟਰਾਲੀ ਨੂੰ ਤੋੜਨ ਵਾਲਾ। ਸੂਈ ਜੀ ਮੁੜ ਜਾਂਦੀ ਹੈ ਸਾਡੇ ਦੀ,
ਮੈਂ ਕਹਿੰਦਾ ਬਾਈ ਨੂੰ ਦਵਾ ਭੈਂਸੀ ਜਾਂ ਦਵਾ ਕੇ ਕਟਾ ਕੇ।
ਕੱਲਾ ਹੀ ਕਰੀ ਜਾ ਕਰੂਗਾ ਸਾਰੇ ਕੰਮ ਇਹ, ਹਨਾ?
ਹਾਂ,
ਨਹੀਂ, ਜਾਨ ਬਹੁਤ ਹੈ। ਇਹ ਜਿਹੜਾ ਪਲੇਟਫਾਰਮ ਆ ਮਾਮਾ, 36 30 ਨੂੰ ਨਹੀਂ ਲੱਗਦਾ ਇਹ।
ਇਹ ਨੀਵਾਂ ਇਹ।
ਲੱਗ ਜਾਂਦਾ ਜੀ, ਲੱਗ ਜਾਂਦਾ।
ਇਹ ਆ ਮੂਹਰੇ ਵਾਲੀਆਂ ਪਲੇਟਾਂ ਨੇ ਜੀ, ਇਹ ਮਿਸਤਰੀ ਤੋਂ ਹੀ ਬਣਵਾਉਂਦੇ ਜਾਂ ਕਿਵੇਂ?
ਨਹੀਂ, ਆਪਣੀ ਆਉਂਦੀ ਆ ਕੰਪਨੀ ਦਾ ਓਰੀਜਨਲ।
ਅੱਛਾ, ਕੰਪਨੀ ਦੀ ਹੈ। ਆਪਣੇ ਨੂੰ ਤਿੰਨ ਸਟੈਪ ਆ ਉਹਨੂੰ 36 30 ਨੂੰ, ਹਨਾ?
ਉਹ ਫਰਕ ਉਹਦੇ ਮੈਂ ਬੈਟ ਵੀ ਆਹ ਉੱਚੀਆਂ ਥੋੜੇ ਜਿਹੇ ਪੈਰ।
ਉਹਦੇ ਪੈਰਦਾਨ ਵੀ ਉੱਚੇ ਆ।
ਹਾਂ, ਇਹ ਨਵੇਂ ਮਾਡਲ ਜੇ ਥੋੜਾ ਪੁਰਾਣੇ ਚ ਆ ਗਏ।
ਹਾਂ, ਉੱਚੇ ਆ ਥੋੜੇ ਜਿਹੇ।
ਉਹ ਵਧੀਆ ਲੱਗਦੇ ਯਾਰ।
ਹਾਂ, ਟਾਇਰ ਵੀ ਸਾਨੂੰ 18 ਦੇ ਪਏ ਵੇ ਆ।
18 ਦੇ ਆਉਂਦੇ ਇਹਨੂੰ 16 ਦੇ ਆਉਂਦੇ, ਪਰ 18 ਦੇ ਪੈ ਜਾਂਦੇ ਆ।
ਟਾਪ, ਹਾਂ, ਟਾਪ ਲੋਚ ਵੀ ਛਾਲ ਮਾਰਦਾ ਟਾਪ ਲੋਚ ਵੀ।
ਹੁਣ ਆਪਾਂ 17 ਦੇ ਨਹੀਂ ਪਾਏ 36 ਦੀ, ਆਪਾਂ ਨੇ 36 ਦੀ ਚ।
ਲਓ ਭਾਈ ਮਿੱਤਰੋ, ਆਹ ਬਕਟ ਕਰਾਈਏ ਤਿਆਰ। ਸਿਸਟਮ ਅਸੀਂ ਲੈ ਗਏ ਸੀ ਕੱਲ ਤੇ ਆਏ ਆ ਜੀ ਨਵੇਂ ਸਟਿੱਕਰਾਂ ਦੇ ਵਿੱਚ। ਆਪਣੇ ਕੋਲ ਵੀ ਪਹੁੰਚ ਚੁੱਕੇ ਆ ਇਹਦੇ ਨਾਲ ਦੇ ਸਟਿੱਕਰ ਜਗਤਜੀਤ ਦੇ, ਤੇ ਪੇਂਟ ਕਰਕੇ ਆਪਾਂ ਨੇ ਵੀ ਬਣਾ ਦੇਣਾ 25 ਮਾਡਲ ਇਹ ਜਗਤਜੀਤ। ਉਹ ਕੰਟੈਕਟ ਨੰਬਰ ਹੈ ਜੀ ਟੋਲ ਫ੍ਰੀ, ਤੇ ਬਾਕੀ ਇਹਨਾਂ ਦੇ ਆਪਾਂ ਤੁਹਾਨੂੰ ਡੀਲਰਸ਼ਿਪ ਦੇ ਵੀ ਦਿੰਦੇ ਨੰਬਰ ਜਿਹੜੇ ਤੋਂ ਆਪਾਂ ਨੇ ਲਿਆ। ਠੀਕ ਹੈ ਮਾਮਾ,
ਬਹੁਤ ਵਧੀਆ ਜੀ, ਕੁਆਲਿਟੀ ਵੀ ਹੈ,
ਕੁਆਲਿਟੀ ਵੀ ਹੈ।
ਸੁਥਰਾ ਬਣਿਆ ਹੋਇਆ ਹੈ ਨਾ।
ਹਾਂ, ਰੀਸੇਲ ਵੀ ਇਹਦੀ ਬਹੁਤ ਹੈ।
ਹਾਂ, ਵਧੀਆ।
ਜਗਤਜੀਤ ਪੂਰਾ ਟੌਪ 'ਚ। ਫਰਕ ਪਾਈ ਜੰਨੇ, ਗੱਲ ਕਹਾਣੀ ਕੁਛ ਨਹੀਂ। ਕਦੇ ਆ ਚੱਕੇ ਹੋਰ ਰੰਗ ਦੇ ਕਰਤੇ, ਕਦੇ ਚਿੱਟੇ ਕਰਤੇ, ਕਦੇ ਫੇਰ ਆਹ ਗ੍ਰੇ ਕਲਰ ਚ ਆ ਗਏ, ਹਨਾ?
ਤਾਂ ਹੀ ਚੀਜ਼ ਵਿਕੂ ਜੇ ਮਾਡਲ ਚੇਂਜ ਕਰਨਗੇ, ਕਿਉਂ ਜੀ?
ਕਦੇ ਉਹ ਭੂਕਨੇ ਜੇ ਨੂੰ ਕਰ ਦਿੰਦੇ ਆ ਕਾਲਾ ਜਿਹਾ, ਕਦੇ ਉਹਨੂੰ ਚਿੱਟਾ ਜਿਹਾ ਕਰ ਦਿੰਦੇ ਆ, ਬਸ ਆਹੀ ਕੁਛ ਕਰ ਦਿੰਦੇ ਆ। ਨਾ ਚੀਜ਼ ਵੀ ਬਸ ਵੈਸੇ ਸੋਹਣੀ ਹੈ ਇਹਨਾਂ ਦੀ, ਪੂਰੀ ਕੁਆਲਿਟੀ ਵੀ ਐਨ ਸੁਥਰਾ, ਰੰਗ ਰੁੰਗ ਪੱਖੋਂ ਬਹੁਤ ਕੋਈ ਕੱਚ ਨਹੀਂ ਛੱਡਦੇ। ਹਾਂ, ਸੋ ਭਾਈ ਇਹ ਹੈ ਜੀ 7 ਫੁੱਟੀ ਬਾਕਟ ਤੇ ਟਾਇਰ ਗੁੱਡੀਅਰ ਦੇ ਇਹਨੂੰ।
ਕਰਨੇ ਕਰਨੇ
ਸਬਸਿਡੀ ਤਾਂ ਨਹੀਂ ਹਲੇ ਆਈ ਹੋਈ ਆਪਣੇ ਹਰਿਆਣੇ 'ਚ?
ਇਹ ਤਾਂ ਕਰ ਦਿੰਦੇ ਅਸੀਂ ਆਪਣੇ ਨੂੰ ਕਰ ਦਿੰਦੇ
ਅੱਛਾ ਜੀ, ਇਹ ਜਿਹੜਾ ਨੰਬਰ ਹੈ, ਇਹ ਕਾਹਤੇ ਆਪਾਂ ਨੂੰ ਫਿਰ ਦਿੰਦੇ ਆ ਪੰਚਿੰਗ ਕਰਕੇ ਇਹ?
ਜੇ ਸਬਸਿਡੀ ਆ ਗਈ ਫਿਰ ਤਾਂ।
ਅੱਛਾ, ਫੇਰ ਮਿਲ ਸਕਦੀ ਆ ਆਪਾਂ ਨੂੰ ਇਸੇ ਸਾਲ 'ਚ 25 'ਚ। ਠੀਕ ਹੈ। ਕਿੰਨੀ ਨਵੇਂ ਦੀ ਕੀਮਤ 280 85 ਹੈਗੀ ਕਿ ਘੱਟ ਹੈ ਇਹਨਾਂ ਦੀ ਕਰਾ ਦੀ?
285।
ਠੀਕ ਹੈ। ਸੋ ਭਾਈ 2,85,000 ਕੀਮਤ ਵੈਸੇ ਕਹਿੰਦੇ ਨੇ ਜੀ, ਵਾਧਾ ਘਾਟਾ ਹੋ ਜਾਂਦਾ। ਕਿਤੇ 270 ਵੀ ਕਹਿੰਦੇ ਆ, 275 ਵੀ ਕਹਿੰਦੇ ਆ। ਸਭ ਹਰ ਇੱਕ ਜ਼ਿਲ੍ਹੇ ਦਾ ਆਪਣਾ ਆਪਣਾ ਰੇਟ ਹੈ। ਚੱਲ ਪਏ ਜੀ। ਮੈਂ ਅੱਜ ਤੁਹਾਨੂੰ ਵੀ ਕਰ ਦਿੰਦੇ ਆ ਰੂਟਾਵੇਟਰ ਦਵਾਉਂਦੇ ਛੋਟਾ ਜਿਹਾ।
ਚੰਗਾ ਬਾਈ। ਮੈਂ ਪੁੱਛਿਆ ਤਾਂ ਮਾਰਕੀਟ ਕਿੰਨਾ ਬਾਈ ਦਾ, ਹਲੇ ਦੱਸਿਆ ਨੀ।
2 ਲੱਖ ਤੇ ਪਾਰੇ ਹੋ ਗਿਆ ਤਾਂ।
ਪਾਉ ਪੈ ਗਿਆ ਭੈਣ ਚੋਦ।
ਇੰਨੇ ਚ ਤਾਂ ਦੋ ਆ ਜਿਹੜੇ ਸੱਤ ਸੱਤ ਆਪਣੇ, ਨਾਲੇ ਦੋ ਟਰੈਕਟਰ ਪਿੱਛੇ ਪਾਵਾਂਗੇ, ਅੱਠ ਅੱਠ ਹੀ ਆ ਜਾਣੇ ਆ।
ਨਾ ਨਾ ਪਤਾ ਹੈ। ਅੱਠ ਅੱਠ ਆ ਜਾਣੇ ਆ। ਹਾਂ, ਮੈਂ ਦੋ ਬਾਈ ਨਹੀਂ ਹੈਗੇ।
ਹੂੰ, ਬਿਲਕੁਲ ਬਿਲਕੁਲ।
ਕਿੰਨੇ ਦਾ ਇਹ ਪੁੱਛੂ ਮਾੜਾ ਜਿਹਾ, ਜੇ ਲੋਟ ਆਉਂਦਾ ਕਿਸੇ ਦਿਮਾਗ ਵਿੱਚ ਫਿਰ ਤਾਂ ਕਰ ਲਊ।
ਆ ਤਾਂ ਡੈਮੋ ਵਾਲਾ ਹੀ ਆਇਆ ਵਾ।
ਅੱਛਾ, ਉਹ ਟੈਮੋ ਵਾਲਾ ਫ੍ਰੀ ਚ ਹੈ।
ਕੱਲ ਕਹਿੰਦਾ ਮੈਨੂੰ
ਇਹ ਤਾਂ ਉੱਥੇ ਲੈ ਗਏ ਤੇ ਬਰਾਬਰ ਲੈ ਗਏ।
ਮੇਲੇ 'ਚ ਲੈ ਗਏ ਤੇ ਪਾਲਿਆ ਚਲਾ ਲਵਾ।
ਮੇਲੇ ਚ, ਮੇਲੇ ਚ, ਮੇਲੇ ਚ। ਹਾਂ,
ਉਹ ਚੱਲਿਆ ਉਹ ਜੀ ਜੀ ਪੈਸਾ ਇੱਕ ਮਿੰਟ ਚਲਾ ਲਿਆ।
ਉੱਥੇ ਰੱਖ ਦੀ ਬੂਮ ਦੇ ਵਿੱਚ।
ਕਰਾ ਦੇ ਤੇ ਸਾਰਿਆਂ ਨੂੰ।
ਲੈ ਵੀ ਅੰਕਲ, ਟੇਕ ਮੱਥਾ ਪੇ ਸ਼ਾਮ ਦੀ ਕਾ ਪਾਰਟੀ ਦਾ ਕਰੀਏ ਪ੍ਰੋਗਰਾਮ ਹੈ ਅੰਕਲ? ਕਾ ਹੁਣ ਸ਼ਾਮ ਦੀ ਪਾਰਟੀ ਦਾ ਕਰਦੇ ਬੰਦੋਬਸਤ ਹੁਣ ਬੰਦਿਆਂ ਵਾਂਗ।
ਹਾਂ ਹਾਂ
ਹੁਣ ਮੂੰਹ ਮਿੱਠਾ ਕਰ ਲਿਆ ਸੀ ਨੇ। ਹਾਂ, ਵਧੀਆ, ਪੂਰੀ ਟੌਪ ਦੀ ਚੀਜ਼ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਯਾਰ। ਸਾਲਾ ਚੱਲਦਾ ਵੀ ਬਹੁਤ ਸੋਹਣਾ ਲੱਗਦਾ, ਮੁੱਕ ਦੀ ਗੱਲ ਤਾਂ ਇਹ ਹੈ।
ਹਾਂ।
ਆਂਦੇ
ਅੱਗੇ ਕਰੋ ਥੋੜਾ ਜਿਹਾ, ਥੋੜਾ ਜਿਹਾ। ਬਸ।
ਘੋੜੀ।
ਥੋੜਾ ਚੱਕਿਓ। ਐ ਨਹੀਂ ਆਉਣਾ, ਐ ਨਹੀਂ ਆਉਣਾ।
ਟੂਲ ਦਾ ਖਾਸਾ ਫਰਕ ਆ, ਟੇਢਾ ਜਿਹਾ।
ਹੈ ਨਾ ਕੁਛ ਜਗ੍ਹਾ ਵੀ ਕੁਛ ਨਹੀਂ।
ਨਹੀਂ ਨਹੀਂ, ਉਹ ਤਾਂ ਸਹੀ ਖੜਾ ਉਹ।
ਉਹ ਕਹਿੰਦਾ ਕਾਲੇ ਜ਼ਿਆਦੇ ਆ।
ਜਗ੍ਹਾ।
ਲਓ ਜੀ ਮਿੱਤਰੋ, ਲੇਜ਼ਰ ਕਰਾ ਲਿਆ ਏ। ਭਾਗਿਆ ਚਾ ਉਰੇ ਨੂੰ ਆ ਜਾ, ਆ ਜਾ, ਫਟਾਫਟ ਆ ਜਾ ਉਰੇ। ਹਾਂ ਦੱਸ ਹੁਣ ਤੂੰ ਕੀ ਕਹਿੰਦਾ ਤਾ?
ਮਹਾ ਆਹ ਇਹਦਾ ਪਾਉਣਾ ਹੈ।
ਇਹ ਜਾਲ ਫੋਰ ਸੇਲ?
ਹਾਂ, ਬਾਕੀ ਫੌਜੀ ਦੱਸੂਗਾ।
ਅੱਛਾ, ਕੀ ਡਿਮਾਂਡ ਡਮੂੰਡ ਕੀ ਹੈ? ਕੰਟੈਕਟ ਨੰਬਰ ਪਾ ਦਈਏ ਵਿੱਚ।
ਹਾਂ, ਕਨੈਕਟ ਨੰਬਰ।
ਸੋ ਮਿੱਤਰੋ, ਇਹ ਜਾਲ ਆਪਾਂ ਨੇ ਤਾਰਿਆ, ਜਿਹੜੀ ਟਰਾਲੀ ਆਪਾਂ ਨੇ ਨਵੀਂ ਲਿਆਂਦੀ ਤੀ ਇੱਕ, ਤੇ ਇਹ ਜਾਲੀ ਤਾਰ ਕੇ ਆਪਾਂ ਨੇ ਕੋਲ ਫਰੇਮ ਪਈ ਤੀ, ਆਪਾਂ ਨੇ ਉਹ ਵਾਲੀ ਫਰੇਮ ਲਾਤੀ ਤੇ ਨਵੀਂ ਜਾਲੀ ਲਾਤੀ ਉਹਨੂੰ। ਠੀਕ ਹੈ ਜੀ। ਇਹ 12 6 ਦਾ ਜਾਲ ਹੈ, 12 6 ਦਾ ਜਾਲ ਹੈ ਜੀ।
ਬਹੁਤ ਵਧੀਆ ਹੈ।
ਐਂਗਲ ਉਂਗਲ ਦਾ ਨਰੋਆ ਪੂਰਾ। ਆਪਾਂ ਤੁਹਾਨੂੰ ਪਿੱਛੋਂ ਦਿਖਾ ਦਿੰਦੇ ਆ। ਲੋ ਵਿੱਚੋਂ ਮਾਰੋ ਨਿਗਾਹ ਤੇ ਦੇਖੋ ਵੀ ਵਿੱਚੋਂ ਐਂਗਲ ਉਂਗਲ ਸਾਰੇ।
ਵਾਧੂ ਆਪਣੇ ਵਾ।
ਦੇਖੋ, ਹਾਂ, ਇਧਰੋਂ ਐਂਗਲ ਉਂਗਲ ਜਣੀ ਰੰਗ ਰੁੰਗ ਹੋਇਆ ਵਾ ਐਂਗਲਾਂ ਨੂੰ ਵੀ ਸਾਰਿਆਂ ਨੂੰ।
ਆਪਣੀ ਟਰਾਲੀ ਲਈ ਆ ਨਾ ਹੋਰ।
ਹਾਂ, ਇੱਕ ਤੇ ਬਾਕੀ ਜਾਲ ਜਾਲਾ ਕੱਲਾ, ਕੁਛ ਹੋਰ ਤਾਂ ਨਹੀਂ ਨਾਲ? ਪਿੱਛੇ ਟਾਕੀ ਟੁੱਕੀ ਸੱਟਾ ਸਾਰਾ ਕੰਪਲੀਟ ਆ, ਹਨਾ?
ਸਾਰਾ ਕੰਪਲੀਟ ਹੀ ਹੁੰਦਾ ਫਿਰ ਇਹਦਾ।
ਹਾਂ ਬਾਈ, ਬਾਕੀ ਜੇ ਕਿਸੇ ਵੀਰ ਨੇ ਲੈਣਾ ਹੈ ਭਾਈ 12 6 ਟਰਾਲੀ ਦਾ ਜਾਲ, ਫੋਨ ਨੰਬਰ ਲਿਖਤਾ, ਸੰਪਰਕ ਕਰ ਲਿਓ।
ਟਾਕੀ ਨਹੀਂ ਕੁਝ ਲੈਣਾ ਨਹੀਂ ਦੇਣਾ।
ਇਹ ਸਾਡੇ ਕੋਲ ਜਾਲੀ ਦੂਜੀ ਪਈ ਤੀ, ਅਸੀਂ ਨੇ ਫਿਰ ਉਹ ਫਰੇਮ ਲਾਉਣੀ ਤੀ ਆਪਣੀ, ਸਾਡੀਆਂ ਸਾਰੀਆਂ ਟਰਾਲੀਆਂ ਦਾ ਸਾਈਜ਼ ਫਿਰ ਇੱਕ ਸਾਰ ਹੋ ਗਿਆ। ਠੀਕ ਹੈ ਜੀ। ਤੇ ਆ ਲਾ ਦੇ ਜਾਲੀ, ਲਾ ਦੇ ਆਹ ਗੇਅਰ ਦੇ ਥੱਲੇ ਇਹਨੂੰ।
ਉਹ ਚੱਕੀ ਚੱਕੀ ਚੱਕੀ, ਬਿੱਲੀ ਫੜੀ।
ਹੋਰ ਠੀਕ ਹੈ?
ਹਾਂ, ਇੱਕ ਆਪਣਾ ਉਹ ਵੀ ਕਰਨਾ ਇਹਦਾ ਹੈਵਲ ਵਾਲੀ ਸ਼ਾਫਟ।
ਅੱਛਾ, ਹੈਵਲ ਵਾਲੀ ਸ਼ਾਫਟ ਤੀ ਹੈ। ਚਲੋ ਉਦੋਂ ਆਪਾਂ ਅਗਲੇ ਬਲੌਗ 'ਚ ਦਿਖਾ ਦਾਂਗੇ। ਇੱਕ ਭਾਈ ਉਹਦਾ ਕਟਰ ਦੀ ਹੈਵਲ ਵਾਲੀ ਸ਼ਾਫਟ ਵੀ ਪਈ ਹੈ, ਸੋ ਵੀ ਕਿਸੇ ਵੀਰ ਨੇ ਲੈਣੀ ਹੋਈ ਸੰਪਰਕ ਕਰ ਲਿਓ। ਤੇ ਆਹ ਜਾਲੀ ਆ ਬਾਈ ਮਿੱਤਰੋ। ਠੀਕ ਹੈ ਜੀ, ਬਾਕੀ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ ਜੀ। ਹੁਣ ਮਿਲਾਂਗੇ ਜੀ ਅਗਲੇ ਬਲੌਗ 'ਚ। ਕਿਉਂਕਿ ਕੀ ਗੱਲ, ਤੰਗ ਲੱਗਦਾ ਬੜਾ ਯਾਰ। ਟੋਕਾ ਤੂੰ ਹੀ ਕਰਕੇ ਹਟਿਆ ਟੋਕੇ ਤੈਨੂੰ ਹੈਂ?
ਯਾਰ, ਛੋਟੇ ਜਿਹੇ ਦੋ।
ਅੱਛਾ, ਚੱਲ ਇੰਨੀ ਕੀ ਲੋੜ ਤੀ ਯਾਰ, ਕਰ ਦੇਣਾ ਤਾਂ ਆ ਕੇ ਅਸੀਂ।
ਮੈਨੂੰ ਫੋਨ ਆਇਆ, ਕਹਿੰਦੇ।